ਤਹਿਲਕਾ ਪੰਜਾਬ ਟੀਵੀ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ web T V news channel Tehelka Punjab T V ਤੇ ਮੈਂ ਹਾਂ ਤੁਹਾਡਾ Raj Kumar Arora.
ਇਹ ਪੱਗ ਲਾਈ ਜੀ, ਪੱਗ ਲਾ ਕੇ ਕੁੱਟਿਆ। ਕੁਛ ਨਹੀਂ, ਉਹ ਮਾਲਕ ਹਾਂ ਪਹਿਲਾਂ ਹਾਂਜੀ ਕਿੱਥੇ ਹੁਣ
ਗੱਲ ਸੁਣ।
ਚਲੋ ਜਿੱਥੇ ਲੜਾਈ ਹੋਈ ਨਾ ਉੱਥੇ ਗੱਲ ਕਰੋ। ਜਿੱਥੇ ਲੜਾਈ ਹੋਈ ਸਾਹਮਣੇ ਕੁੱਟਿਆ, ਕੋਈ ਗੱਲ ਨਹੀਂ, ਉੱਥੇ ਜਾਣਾ।
ਤੁਹਾਨੂੰ ਪਤਾ ਵੈਸੇ ਹੈਗੀ ਖਬਰ?
ਕੋਈ ਗੱਲ ਨਹੀਂ।
ਬਟ ਤਹਿਸੀਲ 'ਚ ਹੀ ਕੰਮ, ਸੁਖਵਿੰਦਰ ਸਿੰਘ ਮੇਰਾ ਨਾਮ ਹੈ।
ਹਾਂਜੀ।
ਤਹਿਸੀਲ 'ਚ ਮੈਂ ਕੰਮ ਕਰਦਾ ਹਾਂ ਤੇ ਰਵੀ ਕੁਮਾਰ ਕੋਲ ਸਵੇਰੇ ਮੈਂ ਇੱਕ ਆਪਣਾ ਚਲਾਨ ਡਾਇਰੀ ਕਰਨ ਦਿੱਤਾ, ਉਹ ਲੈਣ ਗਿਆ ਸੀ। ਨਾਲ ਤਾਂ ਉਹਨੇ ਮੈਨੂੰ ਗਾਲਾਂ ਕੱਢ ਕੇ ਥੱਲੇ ਭਜਾ ਦਿੱਤਾ। ਮੁੜ ਕੇ ਥੱਲੇ ਆ ਕੇ ਦੁਪਹਿਰ ਨੂੰ ਮੁੰਡਾ ਬੁਲਾ ਕੇ ਮੇਰੇ ਤੇ ਹਮਲਾ ਕਰਵਾਇਆ। ਮੇਰੀ ਪੱਗ ਲਾਹੀ, ਨਾਲੇ ਵਾਲ ਪੱਟੇ, ਨਾਲੇ ਦਾੜੀ ਨੂੰ ਵੀ ਹੱਥ ਪਾਇਆ।
ਇਹ ਹੈ ਕਿੱਥੇ ਦਾ, ਕੀ ਔਰ ਕਿਸ ਅਹੁਦੇ ਤੇ ਕੰਮ ਕਰਦਾ ਰਵੀ ਕੁਮਾਰ ਇੱਥੇ?
ਇਹ ਕਿਸੇ ਬਾਊ ਨਾਲ ਹੀ ਕੰਮ ਕਰਦਾ ਉੱਥੇ।
ਪ੍ਰਾਈਵੇਟ ਹੈ ਜਾਂ ਸਰਕਾਰੀ?
ਪ੍ਰਾਈਵੇਟ।
ਸਰਕਾਰ ਬਾਬੂ ਸਰਕਾਰੀ।
ਸਰਕਾਰੀ ਬਾਬੂ ਨਾਲ ਕਰਿੰਦਾ ਹੈ ਜੀ।
ਬਾਊ ਕਿਹੜਾ ਹੈਗਾ ਜਿਹੜਾ ਇੱਥੇ?
ਇਹ ਕਾਂਤਾ ਮੈਡਮ।
ਕਾਂਤਾ ਮੈਡਮ।
ਹਾਂਜੀ।
ਸਰ, ਉਹਨੇ ਲੜਾਈ ਝਗੜਾ ਕਿਉਂ ਕੀਤਾ?
ਚਲਾਨ ਆਪਣਾ ਤੁਹਾਨੂੰ ਦੱਸਿਆ ਡਾਇਰੀ ਕਰਨਾ ਇੱਕ ਦਿੱਤਾ, ਬੈਂਕ 'ਚ ਪੈਸੇ ਜਮ੍ਹਾਂ ਕਰਵਾਏ ਸੀ।
ਅੱਛਾ ਜੀ।
ਉਹ ਡਾਇਰੀ ਕਰਾਉਣ ਵਾਸਤੇ।
ਅੱਛਾ, ਕਿਹਦੇ ਕੋਲ ਕੰਮ ਕਰਦਾ ਹੈ?
ਉਹਦਾ ਹੋ ਗਿਆ ਇੱਕ। ਬਾਕੀ ਮੈਨੂੰ ਇਹ ਦੱਸੋ ਕਿ ਜਿਹੜਾ ਇਹ ਰਵੀ ਕੁਮਾਰ ਜਿਹੜਾ ਦੂਜਾ ਮੁੰਡਾ ਵੀ ਸੀਗਾ ਨਾਲ, ਉਹ ਉਹ ਵੀ ਮੁੰਡਾ ਕੰਮ
ਹਾਂਜੀ। ਉਹ ਰਵੀ ਨੂੰ ਪਤਾ ਜੀ ਉਹ।
ਉਹਦਾ ਸਾਲਾ ਜੀ, ਪਤਾ ਕੀਤਾ ਉਹਦਾ ਸਾਲਾ ਰਵੀ ਦਾ।
ਅਹ, ਕੱਟ ਮਾਰ।
ਅੱਜ ਜੋ ਮਸਲਾ ਕਚਹਿਰੀਆਂ ਤਹਿਸੀਲ ਦੇ ਵਿੱਚ ਸੁਖਵਿੰਦਰ ਸਿੰਘ ਹੋਰਾਂ ਨਾਲ ਹੋਇਆ ਵੈ, ਇਹਨਾਂ ਨੇ ਕੋਈ ਆਪਣਾ ਚਲਾਨ ਡਾਇਰੀ ਕਰਨ ਦਿੱਤਾ ਸੀਗਾ। ਉੱਥੇ ਪ੍ਰਾਈਵੇਟ ਕਰਿੰਦੇ ਜੋ ਆਪਣੇ ਆਪ ਨੂੰ ਤਹਿਸੀਲ ਦੇ ਮਾਲਕ ਵੀ ਸਮਝਦੇ ਨੇ ਤੇ ਕਲਰਕ ਵੀ ਖਵਾਉਂਦੇ ਨੇ। ਤੇ ਉਹਨਾਂ ਨੇ ਪਹਿਲਾਂ ਹੀ ਗੌਰਮੈਂਟ ਨੂੰ ਪਤਾ ਹੀ ਆ ਕਿ ਰੋਜ਼ ਅਖਬਾਰਾਂ 'ਚ ਆ ਰਿਹਾ, ਮੀਡੀਆ 'ਚ ਆ ਰਿਹਾ, ਇੰਨਾ ਘਪਲਾ ਹੋ ਚੁੱਕਿਆ। ਇਹ ਫਿਰ ਵੀ ਕੋਈ ਕਾਂਤਾ ਮੈਡਮ ਨੇ, ਉਹਨਾਂ ਦਾ ਇੱਕ ਕਰਿੰਦਾ ਸੀ, ਉਹਨੇ ਆ ਉਹਨੂੰ ਇਹਨਾਂ ਨੇ ਚਲਾਨ ਡਾਇਰੀ ਕਰਨਾ ਦਿੱਤਾ ਹੋਇਆ ਸੀ। ਜਦੋਂ ਇਹਨਾਂ ਨੇ ਆਪਣੇ ਚਲਾਨ ਡਾਇਰੀ ਬਾਰੇ ਪੁੱਛਿਆ, ਉਹਨੇ ਮਿਸਬਿਹੇਵ ਕੀਤਾ। ਪੌਣੇ ਕੁ ਦੋ ਵਜੇ ਦੇ ਕਰੀਬ ਕਰੀਬ ਇਹਨਾਂ ਨੂੰ ਫੋਨ ਤੇ ਧਮਕੀ ਵੀ ਆ ਗਈ ਕਿ ਅਸੀਂ ਤੈਨੂੰ ਦੇਖ ਲਾਂਗੇ, ਉਹਦੇ ਨਾਲ ਕੰਪਰੋਮਾਈਜ਼ ਕਰ ਲੈ, ਤੂੰ ਉਹਦੇ ਕੋਲ ਇੱਦਾਂ ਨਾ ਮੰਗ, ਨਾ ਕੰਪਲੇਂਟ ਕਰ। ਜਦੋਂ ਇਸ ਤੋਂ ਫੌਰਨ ਬਾਅਦ ਇਹ ਥੱਲੇ ਉੱਨੀ ਨੰਬਰ ਕਾਊਂਟਰ ਤੇ ਖੜੇ ਸੀਗੇ, ਉੱਪਰੋਂ ਆ ਕੇ ਉਹਨੇ ਬਾਹਰੋਂ ਕੋਈ ਪੇਡ ਬੰਦੇ ਬੁਲਾ ਕੇ, ਇੱਕ ਜਾਂ ਦੋ ਇਹਨਾਂ ਨੂੰ ਪਤਾ, ਉਹ ਬੁਲਾ ਕੇ ਉਹਨਾਂ ਨੂੰ ਮਾਰ ਕੁਟਾਈ ਕੀਤੀ, ਪੱਗ ਲਾਹੀ, ਦਾੜ੍ਹੀ ਦੇ ਵਾਲ ਪੱਟੇ, ਕੇਸ ਕੇਸਾਂ ਦੀ ਬੇਅਦਬੀ ਕੀਤੀ। ਅਸੀਂ ਸਿੱਖ ਜਥੇਬੰਦੀਆਂ ਵੱਲੋਂ ਇਸ ਚੀਜ਼ ਦਾ ਬਿਲਕੁਲ ਪ੍ਰੋਟੈਸਟ ਕਰਦੇ ਹਾਂ ਔਰ ਜਿਹੜਾ ਵੀ ਬੰਦਾ ਇਸ ਲੈਵਲ ਤੇ ਕਾਨੂੰਨ ਨੂੰ ਹੱਥ ਲਏਗਾ, ਉਹਦੇ ਨਾਲ ਸਖਤੀ ਨਾਲ ਨਜਿੱਠਾਂਗੇ, ਭਾਵੇਂ ਉਹਦੇ ਲਈ ਸਾਨੂੰ ਕੁਝ ਵੀ ਕਰਨਾ ਪੈ ਜਾਵੇ।
ਹੁਣ ਇਸ ਵੇਲੇ ਆਪਣਾ ਅਗਲਾ ਫਰਦਰ ਸਟੈਪ ਕੀ ਹੈ?
ਫਰਦਰ ਸਟੈਪ ਹੈ ਜੀ, ਉਹਦੇ ਤੇ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰਾਉਣ ਦੀ ਸਾਡੀ ਸੋਚ ਹੈ ਵੀ ਅਸੀਂ ਉਹ ਕਰਾਉਣਾ ਹੀ ਕਰਾਉਣਾ ਉਹਦੇ ਤੇ, ਕਿਉਂਕਿ ਇੱਦਾਂ ਦਾ ਸਿੱਖਾਂ ਦੀ ਪੱਗ ਨੂੰ ਜਦੋਂ ਮਰਜ਼ੀ ਕੋਈ ਵੀ ਹੱਥ ਪਾ ਲੈਂਦਾ। ਜੇ ਪੱਗ ਚਲੋ ਝਗੜੇ 'ਚ ਮੰਨ ਲਿਆ ਪੱਗ ਲੱਥ ਗਈ, ਪੱਗ ਲੱਥ ਪੱਗ ਲੱਥ ਗਈ, ਉਹਦੀ ਦਾੜ੍ਹੀ ਦੇ ਕੇਸ ਪੱਟਣੇ ਜਾਂ ਕੇਸਾਂ ਦੀ ਸਿਰ ਦੇ ਕੇਸਾਂ ਦੀ ਬੇਅਦਬੀ ਕਰਨੀ, ਉਹ ਫੜ ਕੇ ਪੁੱਟਣੇ, ਇਹ ਬਰਦਾਸ਼ਤ ਨਹੀਂ ਹੋਏਗਾ। ਮੰਨ ਲਿਆ ਨਾ ਲੋਕਾਂ ਕੋਲ ਕਲੂ ਹੁੰਦਾ ਜੀ, ਜੇ ਝਗੜਾ ਹੋਇਆ ਸਰਦਾਰ ਨੇ ਪੱਗ ਬੰਨੀ, ਉਹ ਲੱਥ ਜਾਂਦੀ ਹੈ, ਮੰਨ ਲਿਆ ਲੱਥ ਗਈ, ਪਰ ਇਹਦਾ ਮਤਲਬ ਇਹ ਥੋੜ੍ਹੀ ਹੈ ਕੇਸਾਂ ਨੂੰ ਫੜ ਕੇ ਉਹਦੀ ਬੇਅਦਬੀ ਕੀਤੀ ਜਾਵੇ। ਇਹ ਕਿਸੇ ਵੀ ਕੀਮਤ ਤੇ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਮਾਫੀ ਦੀ ਗੱਲ ਹੀ ਨਹੀਂ, ਠੀਕ ਹੈ? ਉਹਨੂੰ ਬੁਲਾ ਦਿਓ, ਸਾਡਾ ਕੋਈ ਲੜਾਈ ਝਗੜਾ ਨਹੀਂ, ਨਾ ਅਸੀਂ ਉਹਨੂੰ ਕੁਝ ਕਹਿਣਾ, ਅਸੀਂ ਨਾ ਉਹਨੂੰ ਕੁਝ ਕਹਿਣਾ।
ਜਿੰਨੇ ਮਾਰਿਆ ਉਹਨੂੰ ਬੁਲਾਓ, ਗੱਲ ਖਤਮ।
ਭਾਜੀ ਆ ਲਓ, ਮੈਂ ਤੁਹਾਡੇ ਪੈਰੀ ਬਹੁਤ ਮੈਂ ਨਹੀਂ
ਇੱਥੇ ਆ ਕੇ ਚਲੋ ਮਾਫੀ ਮੰਗ ਲੈਣ, ਮਾਫੀ ਮੰਗ।
ਉਹਦੀ ਸ਼ਾਨ ਦੇ ਖਿਲਾਫ ਜਾਣਾ ਨਾ, ਉਹਨੂੰ ਬੁਲਾ ਕੇ ਤਾਂ ਆਪਣੀ ਤੇ ਮਾਫੀ, ਕਿਉਂਕਿ ਇਹਨੇ ਇਕੱਠਿਆਂ ਨੇ ਉੱਥੇ ਰਹਿਣਾ।
ਮਾਫੀ ਮੰਗਾ ਦਿਓ, ਅਸੀਂ ਕੋਈ ਨਹੀਂ, ਸਾਡਾ ਸਾਡਾ ਕੋਈ ਝਗੜਾ ਨਹੀਂਗਾ।
ਇੱਕ ਮਿੰਟ, ਜਿੱਦਾਂ ਤੁਸੀਂ ਆਏ ਆ, ਤੁਸੀਂ ਭਰਾ ਦੇ ਕਹਿਣ ਤੇ ਆਏ ਨਾ,
ਅੱਜ ਅਸੀਂ ਤੁਹਾਡੀ
ਮੈਂ ਹੁਣ ਪੁਲਿਸ
ਬੁਲਾ ਲਓ, ਕੋਈ ਜਿਹੜੀ ਗੱਲ ਹੋ ਗਈ ਹੈ, ਭਾਜੀ ਬੈਠੇ ਆ, ਕੋਈ ਗੱਲ ਨਹੀਂ ਹੁੰਦੀ।
ਉਹਨੂੰ ਬੁਲਾ ਕੇ ਮਾਫੀ ਮੰਗਾ ਦੇ।
ਤੋ ਬਿੱਟੂ ਬਾਈ ਕਿੱਥੇ ਆ?
ਕੋਈ ਗੱਲ ਹੀ ਆ।
ਯਾਰ ਬੰਦ ਕੇ ਛੇੜੀ ਜਾਊਗਾ ਹੁਣ ਬੁਲਾਣਾ ਨਹੀਂ ਮੁੜ ਕੇ ਫਿਰ ਆਪਾਂ ਜਿੱਥੇ ਸਵੇਰੇ ਬੁਲਾਓ।
ਉਹ ਨਹੀਂ ਨਹੀਂ, ਲੋੜ ਹੀ ਨਹੀਂ ਹੁਣ ਇਹ
ਜਾ ਆ ਜੋੜਾ ਉੱਪਰ ਕਰ, ਹੱਥ ਉੱਪਰ ਕਰ।
ਦੂਜੇ ਦਾ ਵੀ ਦੂਜੇ ਦਾ ਕਰ ਕਲੋਜ਼ ਕਰ ਦੋ ਉਹਨਾਂ ਦੇ ਹੁਣ।
ਸਵੇਰੇ ਮੇਰੇ ਨਾਲ ਤਹਿਸੀਲ 'ਚ ਕੁਝ ਬੰਦਿਆਂ ਨੇ ਮੇਰੇ 'ਤੇ ਹਮਲਾ ਕੀਤਾ, ਮੇਰੇ ਜਿਹਦੇ 'ਚ ਮੇਰੀ ਪੱਗ ਵੀ ਲੱਥੀ ਅਤੇ ਮੈਂ ਉਹਦੇ ਖਿਲਾਫ, ਦੋਸ਼ੀਆਂ ਖਿਲਾਫ ਕੰਪਲੇਂਟ ਕੀਤੀ। ਹੁਣ ਮੇਰਾ ਗੁਰਦੁਆਰਾ ਸੈਂਟਰਲ ਟਾਊਨ ਵਿੱਚ ਬੈਠ ਕੇ ਸਿੱਖ ਮਰਿਆਦਾ ਨਾਲ ਰਾਜੀਨਾਮਾ ਹੋ ਗਿਆ ਹੈ ਅਤੇ ਅੱਗੋਂ ਮੈਂ ਕੋਈ ਇੱਥੇ ਕਾਰਵਾਈ ਨਹੀਂ ਕਰਾਂਗਾ। ਦੋਸ਼ੀਆਂ ਨੂੰ ਮੈਂ ਗੁਰੂ ਘਰ ਵੱਲੋਂ ਮਾਫੀ ਦਿੱਤੀ ਗਈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਜੋ ਤਹਿਸੀਲ ਕੰਪਲੈਕਸ ਦੇ ਵਿੱਚ ਸਰਦਾਰ ਸੁਖਵਿੰਦਰ ਸਿੰਘ ਜੀ ਦੇ ਨਾਲ ਜੋ ਧੱਕਾ ਕੀਤਾ ਗਿਆ ਸੀ, ਉਹਨਾਂ ਨਾਲ ਮਾਰ ਕੁਟਾਈ ਕਰਕੇ ਪੱਗ ਲਾਹੀ ਗਈ, ਕੇਸਾਂ ਦੀ ਬੇਅਦਬੀ ਕੀਤੀ ਗਈ ਸੀ, ਉਸ ਸਬੰਧ ਦੇ ਵਿੱਚ ਸਿੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਫੌਰਨ ਇਕੱਠਾ ਹੋ ਕੇ ਕਾਰਵਾਈ ਕੀਤੀ, ਜਿਸ ਤੇ ਦੋਸ਼ੀਆਂ ਨੇ ਆਪ ਆਪਣੀ ਗਲਤੀ ਨੂੰ ਮੰਨਦੇ ਹੋਏ ਗੁਰਦੁਆਰਾ ਦੀਵਾਨ ਸਥਾਨ ਵਿਖੇ ਆ ਕੇ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਮਾਫੀ ਮੰਗੀ, ਜਿਸ ਕਰਕੇ ਗੁਰੂ ਸਰਵਉੱਚ ਨੇ, ਜਿਸ ਕਰਕੇ ਅਸੀਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੇ। ਲੇਕਿਨ ਅੱਗੇ ਤੋਂ ਸਾਰਿਆਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੀਆਂ ਕਾਰਵਾਈਆਂ ਤੋਂ ਬਾਜ਼ ਆਉਣ ਔਰ ਸੁਚੇਤ ਰਹਿਣ ਕਿ ਸਿੱਖ ਜਥੇਬੰਦੀਆਂ ਹੁਣ ਕਦੇ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੀਆਂ ਕਿ ਕਿਸੇ ਦੀ ਪੱਗ ਉਤਾਰੀ ਜਾਵੇ ਜਾਂ ਕੇਸਾਂ ਦੀ ਬੇਅਦਬੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ? ਆਪਣੇ ਸੁਝਾਅ ਅਤੇ ਵਿਚਾਰ ਭੇਜਣ ਲਈ ਦੇਖਦੇ ਰਹੋ web T V news channel Tehelka Punjab T V dot in.